ਵਾਹਿਗੁਰੂ ਜੀ ਕੀ ਫਤਿਹ। ਹੁਣੇ ਖਬਰ ਆਈ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ Parkash Singh Badal ਹੁਣੀ 2017 ਦੀਆਂ ਚੋਣਾਂ ਦੇ ਬਾਬਤ ਉਹਨਾਂ ਨੇ ਆਪਣੇ ਕਮਰ ਕੱਸੇ ਕਰ ਲਏ ਨੇ। ਇਸ ਦੇ ਬਾਵਜੂਦ ਕਿ 2012 ਦੀਆਂ ਜਿਹੜੀਆਂ ਚੋਣਾਂ ਸਨ, ਉਹਨਾਂ ਨੇ ਕਿਹਾ ਸੀ ਕਿ ਉਹ ਉਹਨਾਂ ਦੀਆਂ ਆਖਰੀ ਚੋਣਾਂ ਹੋਣਗੀਆਂ, ਪਰ ਸੱਤਾ ਦਾ ਲਾਲਚ ਔਰ ਸਭ ਕੁਝ ਠੀਕ ਠਾਕ ਚੱਲ ਰਿਹਾ ਹੈ, ਤਾਂ ਬਦਲਾਅ ਕਿਉਂ? ਉਹਨਾਂ ਲਈ ਤਾਂ ਬਦਲ ਦੀ ਕੋਈ ਲੋੜ ਨਹੀਂ। ਸ਼ਾਇਦ ਇਹ ਗੁਰੂ ਦੀ ਕਿਰਪਾ ਹੀ ਹੈ, ਕਿਉਂਕਿ ਕੋਈ ਹੋਰ ਹੋਵੇ, ਉਸ ਨੂੰ 2017 ਦੀਆਂ ਚੋਣਾਂ 'ਚ ਮਾਤ ਦੇਣੀਆਂ ਤਾਂ ਕੋਈ ਸਵਾਦ ਜਿਹਾ ਨਹੀਂ ਆਉਂਦਾ। ਜੇ ਅਖਾੜੇ 'ਚ ਜਾਂ ਕਚਹਿਰੀ ਦੇ ਵਿੱਚ ਜੇ ਕੋ ਬਹੁਤ ਹੀ ਬਲੀ ਆਵੇ ਤੇ ਖਾਸ ਕਰਕੇ ਭਰਮਾਂ ਔਰ ਹਰ ਕਿਸਮ ਦੀ ਤਾਕਤ ਦਾ ਆਫਰਿਆ ਹੋਵੇ, ਉਸ ਨੂੰ ਹਰਾਉਣ ਦਾ ਕੁਝ ਸਵਾਦ ਹੋਰ ਹੀ ਹੁੰਦਾ ਹੈ। ਸੋ ਮੈਂ ਤਾਂ ਬੜਾ ਹੁਣ ਉਤਾਵਲਾ ਹੋ ਰਿਹਾ। ਸਾਡੀਆਂ ਤਾਂ ਕਮਰਾਂ ਜੰਮਦੀਆਂ ਜਨਮਾਂਦਰੂ ਕੱਸੀਆਂ ਹੁੰਦੀਆਂ ਨੇ। ਅਸੀਂ ਪਿਛਲੇ 30 ਵਰ੍ਹੇ ਪੰਜਾਬ ਦਾ ਬੀਜ ਬਚਾਉਣ ਨੂੰ ਲਾਏ ਨੇ, ਵਿੱਦਿਆ ਪ੍ਰਣਾਲੀਆਂ ਦਾ, ਤੇ ਹੁਣ ਸਿਆਸੀ ਪ੍ਰਣਾਲੀਆਂ ਦਾ ਵਾਪਸ ਪੁਨਰ ਸਰਜਨ ਅਗਲਾ ਦੌਰ ਹੈ, ਹੁਣ ਸ਼ੁਰੂ ਕਰ ਚੁੱਕੇ ਹੋਏ ਹਾਂ। ਤੇ 2017 ਨੂੰ ਖੂਬ ਰਹੇਗੀ ਤੇ ਸਰਦਾਰ Parkash Singh Badal ਹੋਣਾਂ ਦੀ ਹਾਰ ਸਾਡੇ ਹੱਥੋਂ ਹੋਣੀ ਹੁਣ ਲੱਗਦਾ ਹੈ ਕਿ ਗੁਰੂ ਨੇ ਤੈਅ ਕਰ ਦਿੱਤੀ ਹੈ। ਗੁਰ ਮਿਹਰ ਕਰੇ, ਗੁਰ ਭਲੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।